ਹਰਜਿੰਦਰ ਸਿੰਘ ਧਾਮੀ ਹੋਰੀ ਇੱਕ ਵਫਦ ਸਣੇ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਮੁਲਾਕਾਤ ਕਰਨ ਜਾਂਦੇ ਨੇ, ਉਹਨਾਂ ਨੂੰ ਮਿਲ ਕੇ ਆਉਂਦੇ ਨੇ। ਕੀ ਤਾਜ਼ਾ ਅਪਡੇਟ ਹੈ ਉਹਦੇ ਬਾਰੇ ਕਿ ਕੀ ਕੁਝ ਉਹਨਾਂ ਦੀ ਵਿਚਾਰਾਂ ਹੋਈਆਂ, ਕੀ ਉਹਨਾਂ ਦੀ ਕੋਈ ਗੱਲ ਸਾਹਮਣੇ ਆ ਰਹੀ ਹੈ, ਕੀ ਉਹਨਾਂ ਦਾ ਸੁਨੇਹਾ ਕੋਈ ਹੈ?
ਉਹ ਕਹਿੰਦੇ ਨੇ ਉਹਨਾਂ ਨੇ ਜੋ ਦੱਸਿਆ ਜਦੋਂ ਮਿਲ ਕੇ ਆਏ ਨੇ, ਰਾਜੋਆਣਾ ਉਹਨਾਂ ਨੇ ਸੁਨੇਹਾ ਭੇਜਿਆ ਸੀ ਕਿ ਉਹ ਮਿਲਣਾ ਚਾਹੁੰਦੇ ਨੇ। ਇਹ ਤੋਂ ਪਹਿਲਾਂ ਵੀ ਰਾਜੋਆਣਾ ਹੋਣੀ ਜਦੋਂ ਆ ਕੱਲ੍ਹ ਜਾਂ ਪਰਸੋਂ ਹੀ ਅਜੇ ਰਜਿੰਦਰਾ ਹਸਪਤਾਲ 'ਚ ਚੈੱਕ ਲਈ ਚੈੱਕਅਪ ਲਈ ਲੈ ਕੇ ਗਏ ਸੀ ਤੇ ਗੱਡੀ ਦੇ ਅੰਦਰੋਂ ਹੀ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਸੀ ਵੀ ਮੈਨੂੰ ਅਠਾਰਾਂ ਸਾਲ ਹੋ ਗਏ ਫਾਂਸੀ ਦੀ ਚੱਕੀ 'ਚ, ਇੰਨੇ ਸਾਲ ਹੋ ਗਏ, ਕੁਝ ਫੈਸਲਾ ਕਰਨਾ ਚਾਹੀਦਾ ਜਾਂ ਉੱਧਰ ਜਾਂ ਉੱਧਰ। ਇਹ ਸਾਰੀਆਂ ਚੀਜ਼ਾਂ ਉਹ ਲਗਾਤਾਰ ਕਹਿੰਦੇ ਆ ਰਹੇ ਨੇ। ਔਰ ਜਦੋਂ ਪਿਛਲੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ, ਹਰਜਿੰਦਰ ਸਿੰਘ ਧਾਮੀ ਨੇ ਵੀ ਪ੍ਰੈਸ ਕਾਨਫਰੰਸ 'ਚ ਇਹ ਗੱਲ ਕਹੀ ਸੀ ਕਿ ਇਹ ਮੁੱਦਾ ਬੜਾ ਸੀਰੀਅਸ ਹੈ, ਅਸੀਂ ਇਹਨੂੰ ਗਵਰਨਮੈਂਟ ਆਫ ਇੰਡੀਆ ਨਾਲ ਉਠਾਉਣ ਦੀ ਗੱਲ ਕਰਾਂਗੇ। ਔਰ ਜਦੋਂ ਹੁਣ ਇਹ ਮਿਲ ਕੇ ਆਏ ਨੇ, ਹਰਜਿੰਦਰ ਸਿੰਘ ਧਾਮੀ ਹੋਣੀ ਸੀ, ਰਜਿੰਦਰ ਸਿੰਘ ਮਹਿਤਾ ਤੇ ਕੁਝ ਹੋਰ ਕਮੇਟੀ ਦੇ ਮੈਂਬਰ ਵੀ ਸੀ ਤੇ ਕੁਝ ਹੋਰ ਐਸਜੀਪੀਸੀ ਦੇ ਮੁਲਾਜ਼ਮ, ਤੇ ਉਹਨਾਂ ਨੇ ਗੱਲਬਾਤ ਕੀਤੀ ਤੇ ਗੱਲਬਾਤ ਦੇ ਵਿੱਚੋਂ ਉਹ ਕਹਿੰਦੇ ਨੇ ਕਿ ਉਹਨਾਂ ਨੇ ਉਹੀ ਗੱਲ ਨੂੰ ਦੁਹਰਾਇਆ ਕਿ ਇੱਕ ਨਹੋਰਾ ਵੀ ਮਾਰਿਆ ਵੀ ਐਸਜੀਪੀਸੀ ਵੈਸੇ ਐਡੀ ਵੱਡੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ, ਤੁਸੀਂ ਇਹਦਾ ਫੈਸਲਾ ਨਹੀਂ ਕਰਾ ਸਕਦੇ, ਜਾਂ ਉੱਧਰ ਜਾਂ ਉੱਧਰ, ਜਾਂ ਕੀ ਕਰਨੇ ਹੋ ਤੁਸੀਂ ਦੱਸੋ, ਹੋਰ ਕਰੋਗੇ ਕੀ, ਜਿਹੜੀਆਂ ਬਾਕੀ ਗੱਲਾਂ ਜਿਹੜੀਆਂ ਨਹੀਂ ਕਰਾ ਸਕਦੇ। ਗਵਰਨਮੈਂਟ ਨੂੰ ਵੀ ਉਹ ਕਹਿੰਦੇ ਨੇ ਉਹਨਾਂ ਨੇ ਇਹੀ ਕਿਹਾ ਕਿ ਇਹ ਕਿਹੜਾ ਤਰੀਕਾ ਹੋਇਆ ਵੀ ਤੁਸੀਂ ਫੈਸਲਾ ਹੀ ਨਹੀਂ ਕਰਨਾ, ਜਾਂ ਉੱਧਰ ਕਰੋ ਜਾਂ ਉੱਧਰ ਕਰੋ। ਐਸਜੀਪੀਸੀ ਨੂੰ ਫੇਰ ਦੁਬਾਰਾ ਉਹਨਾਂ ਨੇ ਕਿਹਾ ਵੀ ਜੇ ਤੁਹਾਡੇ ਤੋਂ ਕੁਝ ਨਹੀਂ ਹੁੰਦਾ, ਇੱਕ ਕੰਮ ਤਾਂ ਕਰ ਸਕਦੇ ਹੋ, ਮਰਸੀ ਪਟੀਸ਼ਨ ਵਾਪਸ ਲੈ ਲਓ, ਜਿਹੜੀ ਗੱਲ ਉਹ ਕਾਫੀ ਦੇਰ ਤੋਂ ਕਰਦੇ ਆ ਰਹੇ ਨੇ ਵੀ ਜੇ ਤੁਹਾਡੇ ਤੋਂ ਨਹੀਂ ਹੁੰਦਾ ਤੇ ਮਰਸੀ ਪਟੀਸ਼ਨ ਰੱਖੀ ਗਈ ਵਾਪਸ ਲੈ ਲਓ, ਤਾਂ ਆਪ ਹੀ ਕੁਛ ਨਾ ਕੁਛ ਕਰਨਾ ਪਊਗਾ ਉਹਨਾਂ ਨੂੰ ਫਿਰ ਜਦੋਂ ਉਸ ਪੱਧਰ ਦੇ ਉੱਤੇ ਜਾਂਦੀ ਹੈ ਗੱਲ। ਤਾਂ ਉਹਦੇ ਤੇ ਐਸਜੀਪੀਸੀ ਦਾ ਸਪਸ਼ਟੀਕਰਨ ਇਹ ਹੈ ਇਹ ਸਾਰੇ ਮਾਮਲੇ ਦੇ ਵਿੱਚ, ਜਿਹੜੀ ਉਹਨਾਂ ਦੀ ਡਿਮਾਂਡ ਦੇ ਵਿੱਚ, ਕਿ ਐਸਜੀਪੀਸੀ ਤਾਂ ਚਲੀ ਗਈ ਆਪਣੇ ਤਰੀਕੇ ਦੇ ਨਾਲ, ਫਿਰ ਦੋ ਹਜ਼ਾਰ ਵੀਹ ਚ ਸੁਪਰੀਮ ਕੋਰਟ ਦੇ ਵਿੱਚ ਡਾਇਰੈਕਟ ਹੋ ਗਿਆ, ਪਹਿਲਾਂ ਗਵਰਨਮੈਂਟ ਕੋਲ ਗਈ ਸੀ ਔਰ ਸੁਪਰੀਮ ਕੋਰਟ ਨੇ ਵੀ ਇੱਕ ਫੈਸਲਾ ਦਿੱਤਾ ਸੀ ਕਿ ਗਵਰਨਮੈਂਟ ਆਫ ਇੰਡੀਆ ਆਪਣੇ ਲੈਵਲ ਤੇ ਇਹਦਾ ਡਿਸੀਜਨ ਕਰੇ, ਉਹਨੇ ਫੇਰ ਨਹੀਂ ਕੀਤਾ। ਹੁਣ ਫੇਰ ਮਾਮਲਾ ਸੁਪਰੀਮ ਕੋਰਟ 'ਚ ਵਿਚਾਰ ਅਧੀਨ ਹੈ। ਗਵਰਨਮੈਂਟ ਆਫ ਇੰਡੀਆ ਜਵਾਬ ਹੀ ਨਹੀਂ ਦੇ ਰਹੀ, ਕੇਵਲ ਇਹ ਕਹਿੰਦੀ ਹੈ ਜੀ ਇਹ ਮਾਮਲਾ ਸੈਂਸਿਟਿਵ ਹੈ, ਜੇ ਅਸੀਂ ਰਾਏ ਬਣਾਉਣੀ ਹੈ। ਤੇ ਇਹ ਰਾਇਆਂ ਕਦੋਂ ਬਣਨਗੀਆਂ ਤੇ ਕਿੱਥੇ ਬਣਨਗੀਆਂ, ਇਹ ਬਹੁਤ ਬੜਾ ਮਾਮਲਾ ਹਜੇ ਆਇਆ ਹੋਇਆ। ਨਾਲ ਉਹਨਾਂ ਨੇ ਇਹ ਕਿਹਾ, ਜਿਵੇਂ ਨਿਰਾਸ਼ਤਾ ਦਾ ਇੱਕ ਗੱਲ ਚੱਲ ਰਹੀ ਹੁੰਦੀ ਹੈ, ਕਿ ਅਕਾਲ ਤਖਤ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਸੀ, ਪਹਿਲਾਂ ਗਿਆਰਾਂ ਮੈਂਬਰੀ ਕਮੇਟੀ ਬਣੀ ਸੀ ਸਾਡੀ, ਹੁਣ ਅਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਬਣਾਈ, ਜਿਸ 'ਚ ਹਰਜਿੰਦਰ ਸਿੰਘ ਧਾਮੀ, ਬਰਜਿੰਦਰ ਸਿੰਘ ਹਮਦਰਦ ਹੋਣੀ, ਆਪਣੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਵੀ ਇਹਦੇ ਮੈਂਬਰ ਸੀਗੇ, ਤੇ ਵਿਰਸਾ ਸਿੰਘ ਵਲਟੋਹਾ ਵੀ ਇਹਦੇ ਮੈਂਬਰ ਸੀਗੇ। ਤੇ ਜਿਹੜੇ ਪੰਜ ਮੈਂਬਰੀ ਕਮੇਟੀ ਬਣੀ ਸੀ, ਇੱਕ ਜਿਹੜੀ ਬੀਬੀ ਕੁਲਦੀਪ ਕਮਲਦੀਪ ਕੌਰ ਜਿਹੜੀ ਇਹਨਾਂ ਦੀ ਭੈਣ, ਤੇ ਪਰ ਉਹਨਾਂ ਨੇ ਸਾਨੂੰ ਸਮਾਂ ਹੀ ਨਹੀਂ ਦਿੱਤਾ, ਇੱਕ ਦਿਨ ਸਮਾਂ ਦਿੱਤਾ ਸੀਗਾ, ਸਵੇਰੇ ਕੈਂਸਲ ਕਰਤਾ ਸੀਗਾ, ਉਹ ਸਮਾਂ ਮਿਲਿਆ ਹੀ ਨਹੀਂ ਹੈ ਸਾਨੂੰ। ਔਰ ਇਸ ਕਰਕੇ ਕੋਈ ਫਾਇਦਾ ਨਹੀਂ ਹੈ ਜੇ ਮਿਲੇ ਹੀ ਨਹੀਂ। ਗਵਰਨਮੈਂਟ ਆਫ ਇੰਡੀਆ ਐਸਜੀਪੀਸੀ ਵਰਗੀ ਸੰਸਥਾ ਦਾ ਵਕਾਰ ਜਿਹੜਾ ਉਹਨੂੰ ਨਹੀਂ ਮੰਨਦੀ ਜਾਂ ਉਹਨੂੰ ਇੱਕ ਟਾਈਮ ਨਹੀਂ ਦਿੰਦੀ, ਤਾਂ ਕੀ ਕੀਤਾ ਜਾਏ? ਹੁਣ ਉਹ ਕਹਿੰਦੇ ਅਸੀਂ ਐਸਜੀਪੀਸੀ ਦੇ ਵਿੱਚ ਇਹਨੂੰ ਵਿਚਾਰ ਕਰਾਂਗੇ, ਵਿਦਵਾਨਾਂ ਨਾਲ ਵੀ ਵਿਚਾਰ ਕਰਾਂਗੇ, ਫਿਰ ਉਸ ਲਿਹਾਜ਼ ਨਾਲ ਜਥੇਦਾਰ ਅਕਾਲ ਤਖਤ ਕੋਲ ਜਾਵਾਂਗੇ, ਫਿਰ ਜੋ ਜਥੇਦਾਰ ਅਕਾਲ ਤਖਤ ਕਹਿਣਗੇ ਉਹਦੇ ਮੁਤਾਬਕ ਫੈਸਲਾ ਕਰ ਲਾਂਗੇ। ਪਰ ਇੱਕ ਗੱਲ ਹੋਰ ਯਾਦ ਰੱਖਣ ਵਾਲੀ ਹੈ, ਇਹ ਪ੍ਰੋਸੈਸ ਇਹ ਤੋਂ ਪਹਿਲਾਂ ਮੁਕੰਮਲ ਹੋ ਚੁੱਕਿਆ ਹੋਇਆ
ਜੀ।
ਐਸਜੀਪੀਸੀ ਨੇ ਜਥੇਦਾਰ ਸਾਹਿਬ ਨੂੰ ਕਿਹਾ ਸੀ, ਗਿਆਨੀ ਰਘਬੀਰ ਸਿੰਘ ਜਥੇਦਾਰ, ਗਿਆਨੀ ਹਰਪ੍ਰੀਤ ਸਿੰਘ, ਇਹ ਸਾਰੇ ਬੰਦੇ ਆਪੋ ਆਪਣੇ ਉਹਨਾਂ ਤੇ ਸੀ। ਤੇ ਜਦੋਂ ਇਹ ਕਿਹਾ ਕਿ ਸਾਨੂੰ ਟਾਈਮ ਵੀ ਨਹੀਂ ਦਿੰਦੇ ਤੇ ਬਾਕੀ ਵੀ ਗੱਲ ਨਹੀਂ ਹੁੰਦੀ, ਤਾਂ ਉਹਨਾਂ ਨੇ ਜਥੇਦਾਰ ਸਾਹਿਬ ਨੇ ਐਸਜੀਪੀਸੀ ਨੂੰ ਇਹ ਕਹਿਤਾ ਸੀ ਕਿ ਉਹ ਵਿਚਾਰ ਕਰੇ ਉਹਨਾਂ ਦੀ ਅੰਤਰਿਮ ਕਮੇਟੀ ਕਿ ਫਿਰ ਵਾਪਸ ਲੈਣੀ ਹੈ ਤਾਂ ਵਾਪਸ ਲਓ।
ਹੂੰ ਹੂੰ
ਇਹ ਆਲਰੇਡੀ ਉੱਥੋਂ ਆ ਚੁੱਕਿਆ ਕਿ ਉਹਦੇ ਵਾਪਸ ਲੈਣ ਦੇ ਮੁੱਦੇ ਤੇ ਐਸਜੀਪੀਸੀ ਵਿਚਾਰ ਕਰੇ। ਹੁਣ ਬਾਰ-ਬਾਰ ਜਿਹੜੀ ਬਾਲ ਹੁੰਦੀ ਹੈ ਅਕਾਲ ਤਖਤ ਦੇ ਘੇਰੇ 'ਚ, ਕਦੇ ਐਸਜੀਪੀਸੀ ਦੇ, ਕਦੇ ਉੱਥੇ, ਕਦੇ ਉੱਥੇ, ਇਹ ਮਾਮਲੇ ਨੂੰ ਲਟਕਾਉਣ ਵਾਲਾ ਹੀ ਸਵਾਲ ਹੁੰਦਾ।
ਹੂੰ
ਇਹ ਜਿਹੜਾ ਐਡੇ ਸੀਰੀਅਸ ਮੁੱਦੇ ਨੇ, ਇਹ ਜਨਰਲ ਹਾਊਸ 'ਚ ਕਿਉਂ ਚਰਚਾ ਨਹੀਂ ਹੁੰਦੀ, ਇਹਦੇ ਤੇ ਵਿਚਾਰੇ ਨਹੀਂ ਗਏ, ਇਹ ਕਿਉਂ ਐਸਜੀਪੀਸੀ ਦੀ ਅੰਤਰਿਮ ਕਮੇਟੀ 'ਚ ਨਹੀਂ ਹੁੰਦੇ?
ਬਿਲਕੁਲ।
ਪਰ ਰੌਲਾ ਇਹ ਲੱਗਦਾ ਕਿ ਕੇਵਲ ਇਹ ਅੰਤਰਿਮ ਕਮੇਟੀ ਜਾਂ ਜਨਰਲ ਹਾਊਸ ਵੈਸੇ ਬਹੁਤ ਮਹੱਤਵਪੂਰਨ ਨੇ, ਪਰ ਉਹਨਾਂ ਕੋਲ ਫੈਸਲਾ ਕੁਨ ਤਾਕਤ ਪ੍ਰੈਕਟੀਕਲੀ ਨਹੀਂ ਬਚੀ। ਸਿਧਾਂਤਕ ਤੌਰ ਤੇ ਚਾਹੇ ਉਹਨਾਂ ਕੋਲ ਹੋਵੇ, ਪ੍ਰੈਕਟੀਕਲ ਪਾਵਰ ਅਕਾਲੀ ਦਲ ਦੀ ਪੋਲਿਟਿਕਸ ਚੋਂ ਆਉਣੀ ਹੈ।
ਹੂੰ ਹੂੰ
ਅਕਾਲੀ ਦਲ ਦੀ ਪੋਲੀਟੀਕਲ ਲੀਡਰਸ਼ਿਪ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੀ ਜੋ ਫੈਸਲਾ ਕਰੂਗੀ ਐਸਜੀਪੀਸੀ ਤੇ ਉੱਥੇ ਉਹ ਫੈਸਲਾ ਹੋਣਾ। ਤੇ ਉਹਨਾਂ ਦਾ ਇਹ ਏਜੰਡਾ ਨਹੀਂ ਹੁਣ ਬਚਿਆ ਲੱਗਦਾ ਕਾਫੀ ਦੇਰ ਲੰਮੇ ਸਮੇਂ ਤੋਂ, ਕਿਉਂਕਿ ਉਹ ਤਾਂ ਰਾਜੋਆਣਾ ਦਾ ਨਾਮ ਹੀ ਬੰਦ ਹੋ ਗਿਆ। ਜਦੋਂ ਬਾਈ ਇਲੈਕਸ਼ਨ ਲੜਨੀ ਸੀ ਸੰਗਰੂਰ ਦੀ, ਜਦੋਂ ਅਕਾਲੀ ਦਲ ਬਹੁਤ ਨੀਚੇ ਚਲਾ ਗਿਆ ਸੀਗਾ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ 'ਚ, ਉਦੋਂ ਰਿਵਾਈਵਲ ਦੇ ਤੌਰ ਤੇ ਉਹਨਾਂ ਨੂੰ ਲੱਗਿਆ ਸੀ ਕਿ ਆਪਾਂ ਚਲੋ ਬਾਈ ਇਲੈਕਸ਼ਨ ਸਾਂਝੀ ਲੜ ਲਈਏ, ਸ਼ਾਇਦ ਰਿਵਾਈਵਲ ਹੋ ਜੇ। ਸਿਮਰਜੀਤ ਸਿੰਘ ਮਾਨ ਕੋਲ ਗਏ, ਉਹ ਨਹੀਂ ਮੰਨੇ, ਫਿਰ ਬੀਬੀ ਕਮਲਦੀਪ ਕੌਰ ਨੂੰ ਖੜੇ ਕਰਤਾ ਸੀਗਾ ਤੇ ਪਰ ਵੋਟ ਫਿਰ ਵੀ ਬਹੁਤ ਸਾਰੀ ਨਹੀਂ ਪਈ ਸੀ।
ਹੂੰ
ਉਦੋਂ ਬਾਅਦ ਇਹ ਮੁੱਦਾ ਹੀ ਛੱਡਤਾ ਇੱਕ ਤਰੀਕੇ ਦਾ, ਮਤਲਬ ਉਹ ਸਾਰੇ ਮਾਮਲੇ ਦੇ ਵਿੱਚ। ਇਸ ਲਈ ਇਹ ਕਾਫੀ ਬੜਾ ਮਾਮਲਾ ਹੈ ਔਰ ਇਸ ਮਾਮਲੇ ਨੂੰ ਹਰਜਿੰਦਰ ਸਿੰਘ ਧਾਮੀ ਹੋਣੀ ਕਹਿ ਤਾਂ ਆਏ ਕਿ ਅਸੀਂ ਐਂ ਵਿਚਾਰਾਂਗੇ, ਤੇ ਫਿਰ ਜਥੇਦਾਰ ਕੌਣ ਹੋਏਗਾ, ਕਿਹੜਾ? ਕੀ ਇਹੀ ਜਥੇਦਾਰ ਹੋਣਗੇ ਜਿਹੜੇ ਜਥੇਦਾਰਾਂ ਨੂੰ ਮਾਨਤਾ ਨਹੀਂ ਹੈ ਉਸ ਪੱਧਰ ਤੇ ਹਜੇ ਪੂਰੀ ਕਮਿਊਨਿਟੀ ਦੀ?
ਹੂੰ ਹੂੰ
ਕਮਿਊਨਿਟੀ ਦੇ ਵਿੱਚ ਦੁਫਾੜ ਹੈ, ਅਲੱਗ-ਅਲੱਗ ਤਰ੍ਹਾਂ ਦੀ ਸੋਚ ਹੈ। ਇਹੋ ਜਿਹੇ ਮੁੱਦਿਆਂ ਤੇ ਤਾਂ ਇੱਕ ਸਰਬਸੰਮਤ ਰਾਏ ਚਾਹੀਦੀ ਹੁੰਦੀ ਹੈ ਨਾ, ਜਿਹੜੇ ਓਵਰਆਲ ਕਮਿਊਨਿਟੀ ਹੈ, ਜਿਹੜੇ ਕਿ ਕੀ ਕੀਤਾ ਜਾਣਾ ਚਾਹੀਦਾ ਕੀ ਨਹੀਂ।
ਬਿਲਕੁਲ।
ਇਸ ਲਈ ਕਿੰਨੇ ਹੀ ਸਵਾਲ ਅਜੇ ਵੀ ਖੜੇ ਹੋਏ ਨੇ ਰਾਜੋਆਣਾ ਦੇ ਮਾਮਲੇ 'ਚ। ਸਭ ਤੋਂ ਬੜਾ ਸਵਾਲ ਗਵਰਨਮੈਂਟ ਆਫ ਇੰਡੀਆ ਤੇ ਸੁਪਰੀਮ ਕੋਰਟ ਦੇ ਪਾਲੇ 'ਚ ਖੜਾ ਹੈ ਕਿ ਇੰਨਾ ਲੰਮਾ ਸਮਾਂ ਫਾਂਸੀ ਦੀ ਕੋਠੜੀ 'ਚ ਕੋਈ ਬੰਦਾ ਇਸ ਇਤਿਹਾਸ 'ਚ ਰਿਹਾ, ਜੇ ਨਹੀਂ ਰਿਹਾ, ਜਿਹਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ, ਉਹ ਤਿਲ ਤਿਲ ਮਰਦਾ ਬੰਦਾ ਡੇਲੀ। ਤੁਸੀਂ ਹਾਲਾਂਕਿ ਰਾਜੋਆਣਾ ਨੂੰ ਜਿੰਦਾ ਸ਼ਹੀਦ ਦਾ ਅਕਾਲ ਤਖਤ ਸਾਹਿਬ ਵੱਲੋਂ ਖਿਤਾਬ ਆਲਰੇਡੀ ਮਿਲਿਆ ਹੋਇਆ ਤੇ ਪਰ ਕਿੰਨਾ ਕੁ ਸਮਾਂ ਟੌਰਚਰ ਲਗਾਤਾਰ ਕਰਕੇ ਇਹ ਕਿਹੜੇ ਹਿਊਮਨ ਰਾਈਟਸ ਦੇ ਦਾਇਰੇ ਚ ਆਉਂਦਾ, ਕਿਹੜੇ ਮਨੁੱਖੀ ਦਾਇਰੇ ਚ ਆਉਂਦਾ?
ਬਿਲਕੁਲ।
ਔਰ ਜੇ ਸੁਪਰੀਮ ਕੋਰਟ ਇਹ ਫੈਸਲੇ ਕਰਦੀ ਹੈ, ਮੰਨ ਲਓ ਇੱਕ ਫੈਸਲਾ ਪਿਛਲੇ ਦਿਨਾਂ ਚ ਕੀਤਾ ਕਿ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਗਵਰਨਰ ਫੈਸਲਾ ਦਿਆ ਕਰਨਗੇ, ਜਿਹੜੀ ਵੀ ਮਤਲਬ ਰਾਜਾਂ ਦੀਆਂ ਵਿਧਾਨ ਸਭਾਵਾਂ ਵੱਲੋਂ ਆ ਕੇ ਹੋ ਜਾ ਕਰਨਗੇ।
ਹੂੰ ਹੂੰ
ਰਾਸ਼ਟਰਪਤੀ ਨੂੰ ਵੀ ਇੱਕ ਰਾਸ਼ਟਰਪਤੀ ਨੂੰ ਵੀ ਫੈਸਲਾ ਉਸੇ ਟਾਈਮ ਬਾਉਂਡ ਦੇ ਵਿੱਚ ਕਰਨ ਦੀ ਗੱਲ ਕੀਤੀ ਗਈ ਹੈ।
ਰਾਸ਼ਟਰਪਤੀ ਨੂੰ ਵੀ ਕਿਹਾ। ਹੂੰ ਹੂੰ
ਤਾਂ ਇਹੋ ਜਿਹੇ ਮਾਮਲੇ ਜਿਹੜੇ ਜ਼ਿੰਦਗੀ ਨਾਲ ਸੰਬੰਧਿਤ ਨੇ, ਇਹਨਾਂ ਤੇ ਟਾਈਮ ਬਾਉਂਡ ਕਿਉਂ ਨਹੀਂ ਕੀਤਾ ਜਾ ਸਕਦਾ?
ਜੀ ਬਿਲਕੁਲ,
ਇੱਥੇ ਵੀ ਤਾਂ ਕੋਈ ਟਾਈਮ ਬਾਉਂਡ ਕਰਨਾ ਚਾਹੀਦਾ ਨਾ।
ਬਿਲਕੁਲ, ਬਹੁਤ ਵਾਜਬ ਸਵਾਲ ਹੈ। ਸਰਦਾਰ ਜਸਪਾਲ ਸਿੰਘ ਸਿੱਧੂ ਸਾਹਿਬ, ਇਸੇ ਕੜੀ ਨੂੰ ਅੱਗੇ ਤੋਰਿਓ, ਜੋੜੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਪਹਿਲੂ ਤੇ? ਬੜਾ ਗੰਭੀਰ ਸਵਾਲ ਖੜਾ ਕੀਤਾ ਹਮੀਰ ਸਿੰਘ ਹੋਰਾਂ ਨੇ।
ਮੈਂ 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 ਇਹੀ ਕਹਿਣਾ ਚਾਹੁੰਦਾ ਵੀ ਇਹ ਮਸਲਾ ਇਕੱਲੇ ਅਕਾਲੀ ਦਲ ਦਾ ਨਹੀਂ। ਪਹਿਲੀ ਗੱਲ ਤਾਂ ਇਹ ਵੀ ਉਹਨਾਂ ਦੀ ਸਿਆਸਤ ਨਾਲ ਜੁੜ ਗਿਆ।
ਹੂੰ
ਉਦੋਂ ਜਦੋਂ ਇਹਨਾਂ ਨੇ ਪਹਿਲੀ ਵਾਰ ਸਾਰਾ ਲੋਕ ਖੜੇ ਹੋਏ, ਸਾਰਾ ਫਾਂਸੀ ਦੇਣੀ ਸੀ, ਦਸ ਗਿਆਰਾਂ ਗਿਆਰਾਂ ਦੀ ਗੱਲ ਹੈ ਸ਼ਾਇਦ ਦੋ ਹਜ਼ਾਰ, ਤੇ ਉਸ ਤੋਂ ਬਾਅਦ ਇਹ ਐਂ ਲੱਗਦਾ ਜਿਵੇਂ ਅਕਾਲੀ ਦਲ ਦਾ ਮਸਲਾ ਬਣ ਕੇ ਰਹਿ ਗਿਆ, ਕਿਉਂਕਿ ਅਕਾਲੀ ਦਲ ਦੇ ਕੰਟਰੋਲ ਵਾਲੀ ਐਸਜੀਪੀਸੀ ਨੇ ਉਹ ਮਰਸੀ ਪਟੀਸ਼ਨ ਜਾਂ ਜਿਹੜੀ ਪਟੀਸ਼ਨ ਅੱਗੇ ਮੂਵ ਕੀਤੀ।
ਹੂੰ ਹੂੰ
ਇਹ ਮਸਲਾ ਚਾਹੀਦਾ ਸੀ, ਇਹ ਸਾਰੇ ਪੰਜਾਬੀਆਂ ਦਾ ਮਸਲਾ ਹੈ। ਕਮ ਸੇ ਕਮ ਜੇ ਸਿੱਖ ਪੰਥ ਦਾ ਹੀ ਬਣਾਉਂਦੇ ਸਾਰਿਆਂ ਦਾ, ਇਹਨੂੰ ਪਾਰਟੀ ਏਜੰਡਾ ਬਣਾਉਂਦੇ ਸਾਰਾ ਕਿਸੇ ਲੈਵਲ ਤੇ, ਤੇ ਇਹਨਾਂ ਨੇ ਇਹ ਬਣਾਇਆ ਹੀ ਨੀਗਾ ਮਸਲਾ ਸਾਰਾ।
ਹੂੰ
ਇਸ ਕਰਕੇ ਅੱਜ ਜਿਹੜਾ ਮਸਲਾ ਲਟਕਦਾ ਤੇ ਉਹ ਤਾਕਤ ਦੀ ਰਹੀ। ਹੁਣ ਅਕਾਲੀ ਦਲ ਦੀ ਤਾਕਤ ਨਹੀਂ ਰਹੀ, ਉਹਨਾਂ ਦੀ ਉਹਨਾਂ ਦੀ ਲੌਬਿੰਗ ਦੀ ਕਪੈਸਿਟੀ ਨਹੀਂ ਰਹੀ ਸੈਂਟਰ ਦੇ ਵਿੱਚ bjp ਨਾਲ, ਤੇ ਉਹ ਮਸਲਾ ਲਟਕਿਆ ਪਿਆ ਉੱਥੇ ਸਾਰਾ। ਸਵਾਲ ਤਾਂ ਇਹ ਹੈ ਵੀ ਇਸ ਇਹਨਾਂ ਨੇ ਕਿਉਂ ਬਣਾਤਾ?
ਹੂੰ
ਹੁਣ ਤਾਂ ਇਹਨਾਂ ਨੇ ਬਿਲਕੁਲ ਨਹੀਂ ਸਿੱਖਿਆ ਜਿਹਦਾ ਜਿਹੜਾ ਕਿ ਰਾਜੀਵ ਗਾਂਧੀ ਅਸੈਸੀਨੇਸ਼ਨ ਕੇਸ ਦੇ ਵਿੱਚ ਉੱਥੋਂ ਦੀਆਂ ਸਾਰੀਆਂ ਪਾਰਟੀਆਂ ਨੇ ਕੀਤਾ, ਤਾਮਿਲਨਾਡੂ ਦੀਆਂ ਨੇ, ਇਹਨਾਂ ਨੇ ਕਿਉਂ ਨਹੀਂ ਉਸ ਤਰੀਕੇ ਨਾਲ ਕੀਤਾ? ਉਦੋਂ ਕੋਈ ਘੱਟ ਸੀਰੀਅਸ ਮਸਲਾ ਤਾਂ ਹੈ ਨਹੀਂ, ਇੰਨੇ ਸਾਲ ਹੋ ਗਏ ਅਗਲਾ ਚੱਕ ਚੱਕੀਆਂ ਦੇ ਵਿੱਚ ਫਾਂਸੀ ਤੇ ਉੱਥੇ ਬੈਠਾ ਹੈਗਾ, ਅਠਾਰਾਂ ਅਠਾਰਾਂ ਸਾਲ ਬੈਠੇ ਰਹਿਣਾ ਚੱਕੀਆਂ 'ਚ, ਕੋਈ ਬਹੁਤ ਵੱਡੀ ਗੱਲ ਹੈ। ਇਹ ਸਾਰਿਆਂ ਨੂੰ ਕਰਨਾ ਚਾਹੀਦਾ ਹੈ, ਸਾਰਿਆਂ ਨੂੰ ਇਸ ਲੈਵਲ ਤੇ ਹਿਊਮਨ ਰਾਈਟਸ ਤੋਂ ਵੀ ਵੱਧ ਜ਼ਿਆਦਾ ਗੱਲ ਇਹ ਬਣਦੀ ਹੈ। ਤੇ ਇਸ ਕਰਕੇ ਵੀ ਇਹਨਾਂ ਨੇ ਮਾੜਾ ਮੋਟਾ ਉੱਥੋਂ ਵੀ ਲੈਸਨ ਲੈਣ ਨਾ ਸਾਰੇ।
ਹੂੰ
ਇਹ ਇਹ ਫਿਰ ਮੁੜ ਕੇ ਮਸਲੇ ਨੂੰ ਫਿਰ ਐਡਾ ਛੋਟਾ ਕਰ ਦਿੰਦੇ ਆ, ਆਪਦੇ ਜਾਣੇ ਤੱਕ ਅਕਾਲ ਤਖਤ ਨੂੰ ਵਿੱਚ ਸ਼ਾਮਲ ਕਰਦੇ ਆ। ਹੁਣ ਸਭ ਨੂੰ ਪਤਾ ਵੀ ਅਕਾਲ ਤਖਤ ਉਹ ਕੁਛ ਕਰਦਾ ਜੋ ਅਕਾਲੀ ਦਲ ਚਾਹੁੰਦਾ। ਫਿਰ ਮੁੜ ਘੋੜ ਕੇ ਗੱਲ ਨੂੰ ਉਨੀ ਕੁ ਛੋਟੀ ਬਣਾ ਦਿੰਦੇ ਆ, ਨੈਰੋ ਕਰ ਦਿੰਦੇ ਆ। ਇਹਨਾਂ ਨੂੰ ਚਾਹੀਦਾ ਇੱਥੋਂ ਪਾਸੇ ਕੱਢਣ, ਲੀਡ ਕਰਨ, ਸਾਰੇ ਪੰਜਾਬੀਆਂ ਨੂੰ ਸੱਦਾ ਦੇਣ, ਸਿੱਖਾਂ ਨੂੰ ਕਮ ਸੇ ਕਮ ਪੰਥ ਦੇ ਜਿੰਨੇ ਵੀ ਛੋਟੇ ਮੋਟੇ ਹੈ ਸਾਰਿਆਂ ਨੂੰ ਸੱਦਾ ਦੇਣਾ ਚਾਹੀਦਾ। ਇਹ ਕਿਉਂ ਨਹੀਂ ਕਰਦੇ? ਕਰਦੇ ਨਹੀਂ, ਬਿਲਕੁਲ ਨਹੀਂ ਕਰਦੇ ਇਸ ਗੱਲ ਤੇ। ਇਸ ਕਰਕੇ ਉਹ ਉਹ ਜਦੋਂ ਕਹਿੰਦਾ ਉਹ ਠੀਕ ਕਹਿੰਦਾ ਵੀ ਤੁਸੀਂ ਵਾਪਸ ਕਰ ਲਓ ਐਸਜੀਪੀਸੀ ਨੂੰ, ਕਹਿੰਦਾ ਆਪਣੀ ਪਟੀਸ਼ਨ ਵਾਪਸ ਕਰ ਲਓ।
ਕਿਉਂਕਿ ਇਹ ਉਹ ਵਾਪਸ ਕਰਨ ਦੀ ਉਹ ਸ਼ਰਮ ਮੰਨਦੇ ਆ ਹੁਣ ਵੀ ਇਹ ਅਸੀਂ ਕੀ ਕਰੀਏ, ਤੇ ਨਾ ਅੱਗੇ ਕਪੈਸਿਟੀ ਹੈ ਵੀ ਉਹਨਾਂ ਕੋਲੇ ਉਸ ਕਿਸਮ ਦੀ ਸਮਰੱਥਾ ਹੀ ਰਹਿ ਗਈ। ਇਹ ਧੱਕ ਧੱਕੇ ਨਾਲ ਜਾਂ ਪੋਲਿਟਿਕ ਪੋਲੀਟੀਕਲ ਲੈਵਲ ਤੇ ਸੈਟਲ ਕਰਨਾ ਚਾਹੁੰਦੇ ਸੀ, ਨਹੀਂ ਹੋਇਆ।
ਹੂੰ
ਤੇ ਸਾਰੇ ਜੇ ਪੰਜਾਬ ਦਾ ਪ੍ਰੈਸ਼ਰ ਜਾਂ ਇਸ ਕਿਸਮ ਦਾ ਬਣਾਉਣ, ਬਾਹਰਲੇ ਡਾਇਸਪੋਰਾ ਸਿੱਖ ਜਥੇਬੰਦੀਆਂ ਇੰਨੀਆਂ ਸਾਰਿਆਂ ਨੂੰ ਨਾਲ ਲਾਉਣ, ਤੇ ਬਾਹਰਲਾ ਪ੍ਰੈਸ਼ਰ ਆਪਣੇ ਆਪ ਪਬਲਿਸਿਟੀ ਬੜੀ ਹੁੰਦੀ ਹੈ ਜ਼ਬਰਦਸਤ, ਤੋਂ ਯੂ ਐਨ ਓ ਤੱਕ ਜਾਂਦਾ ਮਸਲਾ, ਉਹਨਾਂ ਨੂੰ ਕਿਉਂ ਨਹੀਂ ਨਾਲ ਲਾਉਂਦੇ? ਇਹ ਅਕਾਲੀ ਦਲ ਆਪਦੀ ਜੇਬ 'ਚ ਪਾਈ ਬੈਠਾ, ਇੱਥੇ ਹੀ ਉਹਦਾ ਨੁਕਸਾਨ ਹੋਈ ਜਾਂਦਾ ਸਾਰਾ। ਤੇ ਨੁਕਸਾਨ ਨਹੀਂ ਕਹੋ ਜਾਂ ਇਹ ਐਡੀ ਮਾੜੀ ਹਾਲਤ ਵਿੱਚ ਇੰਨੇ ਇੰਨੇ ਸਾਲ ਬੰਦਾ ਉਨੱਤੀ ਸਾਲ ਦਾ ਬੈਠਾ ਹੋਵੇ, ਅਠਾਰਾਂ ਸਾਲ ਚੱਕੀਆਂ 'ਚ ਬੈਠਾ ਹੋਵੇ, ਇਹ ਸਾਰਾ ਗੱਲ ਆਪਣੇ ਆਪ 'ਚ ਮਾੜੀ ਗੱਲ ਹੈ। ਇਹ ਤਾਂ ਹੈ ਇਹ ਵੀ ਅਕਾਲੀ ਦਲ ਬਾਹਰ ਨਹੀਂ ਜਾਣ ਦੇਣਾ ਚਾਹੁੰਦਾ ਮਸਲਾ। ਇਹ ਇਹ ਆਪਦੀ ਉਹਨਾਂ ਦੀ ਕ੍ਰੈਡੀਬਿਲਟੀ ਨਹੀਂ, ਜਿਹੜੇ ਵਾਰੀ ਵਾਰੀ ਇਹਨੂੰ ਜੇਲ੍ਹ 'ਚ ਮਿਲ ਕੇ ਆਉਂਦੇ ਆ।
ਬਸ
ਬਹੁਤਿਆਂ ਦੀ ਕ੍ਰੈਡੀਬਿਲਟੀ ਜਿਹੜੇ ਨਾਲ ਗਏ ਆ ਧਾਮੀ ਦੇ, ਦੂਜੇ ਜਿਹੜੇ ਧਾਮੀ ਦੇ ਨਾਲ ਜਾਂਦੇ ਉਹਨਾਂ ਦਾ ਕੋਈ ਕ੍ਰੈਡੀਬਿਲਟੀ ਨਹੀਂ ਹੈ, ਲੱਗਦੇ ਨਹੀਂ ਜਿੱਥੇ ਉਹ ਜਾ ਵੜੇ, ਬਹੁਤ ਬਹੁਤੇ ਸਿੱਖ ਜਥੇਬੰਦੀਆਂ ਨਾਲ ਹੀ ਨਹੀਂ ਲੱਗਦੀਆਂ ਉੱਥੇ।
ਹੂੰ
ਤੇ ਇਸ ਕਰਕੇ ਇਹ ਇਹਨਾਂ ਨੇ ਖੁਦ ਸਿਸਟਮ ਨੂੰ ਵਿਗਾੜਿਆ ਤੇ ਉਹ ਖੁਦ ਹੀ ਕਰੇ, ਜਿਵੇਂ ਪਹਿਲਾਂ ਉਹਨੇ ਕੀਤਾ ਸੀ, ਇੱਕ ਵਾਰੀ ਪਿੱਛੇ ਜੇ ਵੀ ਕੀਤਾ ਸੀ ਕਿ ਇਸ ਨੇ ਆਪ ਹੀ ਰਾਜੋਆਣੇ ਨੇ ਕੀਤਾ ਸੀ, ਮੈਂ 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 ਛੱਡਿਆ ਇਹ ਸਾਰਾ ਕੁਝ ਪਾਸੇ, ਮੈਂ ਮੈਨੂੰ ਐਸਜੀਪੀਸੀ ਨਾਲ ਕੋਈ ਸੰਬੰਧ ਨਹੀਂ। ਇਹੋ ਜਿਹਾ ਕੁਝ ਕਰੇ ਤਾਂ ਠੀਕ ਚੱਲੇ, ਨਹੀਂ ਇਹ ਇਹਨਾਂ ਤੋਂ ਹਾਲ ਸਾਲਵ ਨਹੀਂ ਹੋਣਾ, ਕਿਉਂਕਿ ਇਹਨਾਂ ਦੀ ਪ੍ਰਾਇਓਰਟੀ ਨਹੀਂ ਹੈ ਉਸ ਲੈਵਲ ਦੀ, ਨਾ ਨਾ ਹਿਊਮਨ ਰਾਈਟਸ ਦੀ ਗੱਲ ਹੈ, ਨਾ ਮਾਨਵੀ ਕੋਈ ਕਿਸੇ ਕਿਸਮ ਦੀ ਸਮਰੱਥਾ, ਨਾ ਪੋਲੀਟੀਕਲ ਸਮਰੱਥਾ ਰਹਿ ਗਈ। ਨਹੀਂ ਤਾਂ ਹਜੇ ਵੀ ਇਹ ਕਰਾ ਸਕਦੇ ਸੀ, ਇਹਨਾਂ ਦੀ ਪ੍ਰਾਇਓਰਟੀ ਨਹੀਂ ਹੈ ਔਰ ਗਲਤ ਗਲਤ ਗੱਲ ਹੋ ਰਹੀ ਹੈ ਸਾਰੀ।
ਹੂੰ
ਹਾਂਜੀ,
ਇੱਕ ਇੱਕ ਪਾਸੇ ਮਤਲਬ ਸੁਪਰੀਮ ਕੋਰਟ ਦਾ ਪਹਿਲੂ ਹੈ, ਦੂਸਰੇ ਪਾਸੇ ਕੇਂਦਰ ਦੇ ਉੱਤੇ ਸਵਾਲੀਆ ਚਿੰਨ੍ਹ ਹੈ, ਤੀਸਰੇ ਪਾਸੇ ਸਾਡੀਆਂ ਸਿੱਖ ਸੰਸਥਾਵਾਂ ਐਸਜੀਪੀਸੀ ਬਾਕੀ ਧਿਰਾਂ ਨੇ ਕਿ ਉਹ ਲੜਾਈ ਕਿਵੇਂ ਲੜ ਰਹੀਆਂ ਨੇ। ਸੋ ਇਹ ਸਾਰੇ ਸਵਾਲ ਪੈਰਲਲ ਤੁਰੇ ਆ ਰਹੇ ਨੇ। ਚਲੋ ਮੈਂ ਅਗਾਂਹ ਵਧਦਾ। ਸਰਦਾਰ ਹਮੀਰ ਸਿੰਘ ਜੀ, ਪੰਜਾਬ ਦੇ ਵਿੱਚ ਇੱਕ ਚਰਚਾ ਖੂਬ ਤੁਰ ਰਹੀ ਹੈ ਕਿ ਬਈ ਜਦੋਂ ਤੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਸੇਵਾ ਸੰਭਾਲੀ ਆ, ਤਦ ਤੋਂ ਸਿੱਖੀ ਦੇ ਪ੍ਰਚਾਰ ਲਈ, ਪ੍ਰਸਾਰ ਲਈ, ਮਸਲਿਆਂ ਨੂੰ ਹੱਲ ਕਰਨ ਲਈ ਹੈ ਛੋਟੇ-ਛੋਟੇ ਪਹਿਲੂਆਂ ਤੇ ਕੰਮ ਕਰਦੇ ਦਿਖਦੇ ਨੇ। ਦੂਸਰੇ ਪਾਸੇ ਬਰਾਬਰ ਇੱਕ ਧਾਰਾ ਤੁਰੀ ਆ ਰਹੀ ਆ, ਉਹ ਕਹਿੰਦੀ ਵੀ ਇਹ ਕੰਮ ਐਸਜੀਪੀਸੀ ਨੇ ਕਰਨੇ ਹੁੰਦੇ ਨੇ ਤੇ ਜਿਹੜੇ ਉਹ ਕਰਦੀ ਵੀ ਆ ਰਹੀ ਆ, ਜਥੇਦਾਰ ਸਾਹਿਬਾਨ ਉਹਨਾਂ ਨਾਲ ਤਾਲਮੇਲ ਕਰ ਸਕਦੇ ਨੇ, ਉਹਨਾਂ ਨੂੰ ਆਦੇਸ਼ ਹੁਕਮ ਦੇ ਸਕਦੇ ਨੇ, ਕੋਈ ਉਹਨਾਂ ਦੇ ਚੈੱਕ ਪੁਆਇੰਟ ਕਰ ਸਕਦੇ ਨੇ, ਉਹ ਬਰਾਬਰ ਕੋਈ ਧਿਰ ਥੋੜਾ ਖਰੀ ਕਰ ਸਕਦੇ ਨੇ। ਇਹ ਦੋ ਗੱਲਾਂ ਤੁਰੀਆਂ ਆ ਰਹੀਆਂ ਸੀ, ਅੱਜ ਉਹਦਾ ਹੀ ਇੱਕ ਅਗਲਾ ਪੜਾਅ ਨਜ਼ਰ ਆਇਆ। ਕਹਿੰਦੇ ਇੱਕ ਵੱਡੀ ਪੱਧਰ ਤੇ ਬੈਠਕ ਹੁੰਦੀ ਆ, ਉਸ ਬੈਠਕ ਦਾ ਏਜੰਡਾ ਇਹ ਸੀ ਕਿ ਫਿਲਮਾਂ ਬਣਨੀਆਂ ਚਾਹੀਦੀਆਂ ਸਿੱਖ ਇਤਿਹਾਸ ਦੇ ਉੱਤੇ, ਗੁਰੂ ਸਾਹਿਬਾਨ ਦੇ ਉੱਤੇ, ਸ਼ਹੀਦਾਂ ਦੇ ਉੱਤੇ ਜਾਂ ਨਹੀਂ, ਜੇ ਬਣਨੀਆਂ ਚਾਹੀਦੀਆਂ ਤਾਂ ਕਿਵੇਂ ਬਣਨ, ਜੇ ਨਾ ਬਣਨ ਤਾਂ ਕਿਉਂ ਨਾ ਬਣਨ। ਸੋ ਇਸ ਪੱਧਰ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਅੱਜ ਬੁੱਧੀਜੀਵੀ ਵਰਗ ਨਾਲ ਗੱਲਬਾਤ ਕਰਕੇ ਕਹਿੰਦੇ ਕਿ ਇੱਕ ਪਾਸੜ ਕਰਤੀ ਹੈ ਗੱਲ ਸਪਸ਼ਟ ਕਿ ਵੀ ਜਿਹੜੇ ਪਿਛਲੇ ਮਤੇ ਪਏ ਨੇ ਉਹਨਾਂ 'ਚ ਵਾਧਾ ਹੀ ਹੋ ਸਕਦਾ, ਪਿਛਾਂਹ ਨੂੰ ਨਹੀਂ ਜਾਇਆ ਜਾ ਸਕਦਾ। ਤੁਸੀਂ ਅੱਜ ਦੇ ਇਸ ਪੂਰੇ ਘਟਨਾਕ੍ਰਮ ਨੂੰ, ਬੈਠਕ ਤੇ ਤੁਹਾਡੀ ਨਜ਼ਰ ਸੀ, ਕਿਵੇਂ ਦੇਖਦੇ ਹੋ?
ਬਿਲਕੁਲ, ਇਹ ਮੀਟਿੰਗ ਬੁਲਾਈ ਗਈ ਸੀ, ਕਹਿੰਦੇ ਨੇ ਉੱਥੇ ਜ਼ਿਆਦਾ ਬੰਦੇ ਜਿਹੜੇ ਉਹ ਫਿਲਮਾਂ ਦੇ ਨਾਲ ਸੰਬੰਧਿਤ ਹੀ ਗਏ ਨੇ, ਬਾਕੀ ਕੁਝ ਬੰਦੇ ਹੋਰ ਸੀਗੇ ਜਿਹੜੇ ਉਹਦੇ ਤੋਂ ਇਲਾਵਾ ਸੀਗੇ, ਜਾਂ ਨਿਹੰਗ ਜਿਵੇਂ ਜਾਂ ਬਾਕੀ ਦੀਆਂ ਚੀਜ਼ਾਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸੀਗੇ ਕੇਵਲ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਅਹੁਦੇਦਾਰ ਨੇ ਉਹ ਜ਼ਿਆਦਾਤਰ ਉਹਨਾਂ ਚੋਂ ਕੋਈ ਉਸ ਲੈਵਲ ਤੇ ਨਹੀਂ ਗਿਆ। ਤਾਂ ਜਿਹੜੇ ਹਰਜਿੰਦਰ ਸਿੰਘ ਧਾਮੀ ਹੋਣੀ ਤਾਂ ਪਟਿਆਲੇ ਆ ਗਏ ਜਾਂ ਬਾਕੀ ਹੈ। ਔਰ ਇਹ ਗੱਲਾਂ ਦੇਖਣ ਨੂੰ ਵੀ ਪਿਛਲੀ ਕਾਰਗੁਜ਼ਾਰੀ ਚ ਮਿਲ ਰਹੀਆਂ ਨੇ ਕਿ ਉਹ ਅਵੋਇਡ ਕਰਦੇ ਨੇ ਗੱਲ ਕਰਨ ਤੇ। ਜਥੇਦਾਰ ਵੱਲੋਂ ਬੁਲਾਈ ਹਰ ਮੀਟਿੰਗ ਚੋਂ ਹਰਜਿੰਦਰ ਸਿੰਘ ਧਾਮੀ ਹੋਣੀ ਮਤਲਬ ਅਵੋਇਡ ਕਰ ਰਹੇ ਨੇ, ਨਹੀਂ ਹੁੰਦੇ ਉੱਥੇ ਜਿੱਥੇ ਵੀ ਹੈ। ਦਸਤਾਰਬੰਦੀਆਂ ਚ ਵੀ ਨਹੀਂ ਗਏ ਦੋਨਾਂ ਦੀਆਂ ਚ, ਕਿਤੇ ਹੋਰ ਵੀ ਨਹੀਂ ਹੈ, ਡਿਫਰੈਂਟ ਟਾਈਪ ਦੀਆਂ ਗੱਲਾਂ। ਔਰ ਕਿਤੇ ਕੈਜੂਅਲ ਜੀ ਹੈਲੋ ਹੈਲ ਮਤਲਬ ਜਿਵੇਂ ਸਤਿ ਸ੍ਰੀ ਅਕਾਲ ਹੁੰਦੀ ਹੈ, ਇੱਕ ਅੱਧੀ ਥਾਵੇਂ ਮਿਲੇ ਨੇ, ਇਦੋਂ ਜ਼ਿਆਦਾ ਗੱਲ ਨਹੀਂ ਹੋਈ। ਇੱਕ ਤਾਂ ਇਹ ਆਪਦੇ ਆਪ ਚ ਰੜਕਣ ਵਾਲੀ ਗੱਲ ਹੈ, ਕਿਉਂਕਿ ਜਥੇਦਾਰ ਸਾਹਿਬ ਨੇ ਜੋ ਵੀ ਫੈਸਲੇ ਕਰਨੇ ਨੇ, ਇਹ ਗੱਲ ਮੰਨੀ ਜਾਂਦੀ ਹੈ ਸਿਧਾਂਤਕ ਤੌਰ ਦੇ ਉੱਤੇ ਵੀ ਕਿ ਉਹਦੀ ਜਿਹੜੀ ਲਾਗੂ ਕਰਨ ਵਾਲੀ ਸੰਸਥਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜੇਕਰ ਜਦੋਂ ਉਹਨਾਂ ਨੂੰ ਲਾਗੂ ਕਰਾਉਣਾ, ਇੰਪਲੀਮੈਂਟ ਕਰਾਉਣਾ। ਹੁਣ ਜੇ ਉਹ ਕਹਿੰਦੇ ਨੇ ਚੌਂਤੀ ਤੋਂ ਲੈ ਕੇ ਜਿੰਨੀਆਂ ਗੱਲਾਂ ਨੇ, ਇਹ ਵੀ ਸੋਚਣਾ ਪਏਗਾ ਮੇਰੇ ਖਿਆਲ ਹੈ ਓਵਰਆਲ ਸਿੱਖ ਕਲਰਜੀ ਜਾਂ ਬਾਕੀ ਦੇ ਲੋਕਾਂ ਨੂੰ ਕਿ ਬਦਲੇ ਹੋਏ ਮਾਹੌਲ ਦੇ ਵਿੱਚ ਕੁਝ ਉਹਨਾਂ ਦੇ ਵਿੱਚ ਤਬਦੀਲੀਆਂ ਆਉਣਗੀਆਂ ਜਾਂ ਨਹੀਂ। ਬੁਨਿਆਦੀ ਸਿਧਾਂਤ ਬਦਲਣ ਨੂੰ ਕੋਈ ਨਹੀਂ ਕਹਿੰਦਾ, ਪਰ ਕਈ ਚੀਜ਼ਾਂ ਇਹੋ ਜਿਹੀਆਂ ਆਉਂਦੀਆਂ ਨੇ ਜਿਨ੍ਹਾਂ ਦੀਆਂ ਪੇਸ਼ਕਾਰੀਆਂ ਜਾਂ ਵੱਖ-ਵੱਖ ਤਰੀਕਿਆਂ ਦੇ ਵਿੱਚ ਕੋਈ ਨਾ ਕੋਈ ਫਰਕ ਬਦਲੇ ਹੋਏ ਹਾਲਾਤ 'ਚ ਆ ਜਾਂਦੇ ਨੇ, ਉਹਨਾਂ ਨੂੰ ਅਪਣਾਉਣਾ ਜਾਂ ਨਹੀਂ ਅਪਣਾਉਣਾ। ਜਿਵੇਂ ਬਦਲੇ ਹੋਏ ਹਾਲਾਤ ਦੇ ਵਿੱਚ ਤੁਸੀਂ ਰਿਜ਼ਰਵੇਸ਼ਨ ਕੀਤੀ ਕਰਨੀ ਪਈ ਤੁਹਾਨੂੰ ਐਸਜੀਪੀਸੀ ਦੇ ਵਿੱਚ, ਚਾਹੇ ਐਗਜ਼ੈਕਟਿਵ ਆਰਡਰ ਰਾਹੀਂ ਕਰਨੀ ਪਈ, ਦਲਿਤਾਂ ਦੀ ਵੀ ਮੈਂਬਰ ਦੇ ਤੌਰ ਤੇ ਚੋਣ 'ਚ, ਔਰਤਾਂ ਦੀ ਵੀ, ਪਹਿਲਾਂ ਤਾਂ ਇਕੱਲੀ ਵੋਟ ਦਾ ਹੀ ਹੱਕ ਸੀ। ਆਲੇ ਦੁਆਲੇ ਜ਼ਮਾਨਾ ਬਦਲ ਰਿਹਾ ਹੈ, ਤਾਂ ਇਸ ਲੈਵਲ ਦੀਆਂ ਚੀਜ਼ਾਂ ਵੀ ਕਰਨੀਆਂ ਪਈਆਂ। ਔਰ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਕਿਵੇਂ ਕਰਨਾ ਹੈ ਕਿ ਗੁਰੂ ਸਾਹਿਬਾਨ ਦਾ ਰੋਲ ਨਹੀਂ ਕੀਤਾ ਜਾ ਸਕਦਾ, ਸਾਰੇ ਕਿਤੇ ਪਤਾ ਹੈ ਕਿ ਹੁਣ ਜਨਰਲ ਸ਼ਹੀਦਾਂ ਦਾ ਵੀ ਨਹੀਂ ਰੋਲ ਫੇਰ ਕੀਤਾ ਜਾ ਸਕੂਗਾ ਜਾਂ ਬਾਕੀ ਦੇ ਗੱਲਾਂ ਨੂੰ ਵੀ ਕਿਵੇਂ ਕੀਤਾ ਜਾਏਗਾ। ਇਹ ਸਾਰੀਆਂ ਚੀਜ਼ਾਂ ਕੰਪਲੈਕਸ ਨੇ। ਸ਼੍ਰੋਮਣੀ ਜਿਹੜੀ ਧਰਮ ਪ੍ਰਚਾਰ ਦੇ ਸਵਾਲ ਨੇ, ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਲਰੇਡੀ ਉਹ ਕਰਦੀ ਹੈ, ਬਹੁਤ ਸਾਰੇ ਹੋਰ ਕੰਮ ਵੀ ਕਰਦੀ ਹੈ। ਇਹ ਜਿਹੜਾ ਮਾਮਲਾ ਹੈ ਓਵਰਆਲ, ਇਹ ਜਿੰਨਾ ਚਿਰ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਫੇਰ ਸਿੱਖ ਸੰਸਥਾਵਾਂ, ਸੰਪਰਦਾਵਾਂ, ਬਾਕੀ ਸਾਰਿਆਂ ਨੂੰ ਬੁਲਾ ਕੇ ਇੱਕ ਗਾਈਡਲਾਈਨ ਤਿਆਰ ਹੋਣਗੀਆਂ, ਤਾਂ ਉਹਦੇ ਲਿਹਾਜ਼ ਦੇ ਨਾਲ ਸ਼ਾਇਦ ਸਾਰੀਆਂ ਚੀਜ਼ਾਂ ਹੋ ਸਕਣਗੀਆਂ, ਇਹ ਤੋਂ ਬਿਨਾਂ ਕਈ ਵਾਰ ਨਹੀਂ ਹੈ। ਦੂਜਾ, ਟੈਕਨੋਲੋਜੀ ਬਦਲ ਰਹੀ ਹੈ, ਬਦਲੀ ਹੋਈ ਟੈਕਨੋਲੋਜੀ ਨਾਲ ਵੀ ਕਈ ਚੀਜ਼ਾਂ ਬਦਲ ਜਾਂਦੀਆਂ ਨੇ, ਜ਼ਰੂਰੀ ਨਹੀਂ ਉਹ ਉਸ ਲੈਵਲ ਦੀ ਹੋਵੇ। ਹੁਣ ਜਿਹੜੇ ਨਵੇਂ ਜਥੇਦਾਰ ਨੇ, ਜਥੇਦਾਰ ਸਾਹਿਬਾਨ ਨੇ ਅਜੇ ਮਾਨਤਾ ਪੂਰੇ ਪੰਥ ਦੀ ਲੈਣੀ ਹੈ। ਬਹੁਤ ਸਾਰੀਆਂ ਜਥੇਬੰਦੀਆਂ ਅਜੇ ਉਲਟ ਖੜੀਆਂ ਨੇ ਕਈ ਮਾਮਲਿਆਂ ਦੇ ਵਿੱਚ।
ਆਪਾਂ ਇਹ ਗੱਲ ਬਾਰ-ਬਾਰ ਕਰਦੇ ਹਾਂ ਪਹਿਲਾਂ ਵੀ, ਜਿਹੜੀ ਦਮਦਮੀ ਟਕਸਾਲ ਨੇ ਤਾਂ ਸੁਖਬੀਰ ਸਿੰਘ ਬਾਦਲ ਦੇ ਘਰ ਮੂਹਰੇ ਹਰ ਸੰਡੇ, ਪਹਿਲੇ ਸੰਡੇ ਹਰ ਮਹੀਨੇ ਦੇ ਇੱਕ ਐਲਾਨ ਹੀ ਕੀਤਾ ਹੋਇਆ, ਐਤਕੀ ਗਿਆਰਾਂ ਜੂਨ ਤੋਂ ਉਦੋਂ ਬਾਅਦ ਹਰ ਸੰਡੇ ਹੋਏਗਾ, ਕਿਉਂਕਿ ਜਥੇਦਾਰਾਂ ਦੇ ਮਾਮਲੇ 'ਚ ਹੀ ਜਥੇਦਾਰਾਂ ਨੂੰ ਮੂੰਹ ਨਾ ਲਾਓ, ਬਾਈਕਾਟ ਕਰੋ, ਜਿਹੜਾ ਇਹਨਾਂ ਨੂੰ ਨਾਲ ਲੈ ਕੇ ਚੱਲੂਗਾ ਉਹਨਾਂ ਦਾ ਵੀ ਬਾਈਕਾਟ ਕਰੋ। ਕਈ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜੀਆਂ ਵਿਰੋਧ ਕਰ ਚੁੱਕੀਆਂ ਨੇ ਇਹ ਤੋਂ ਪਹਿਲਾਂ, ਤੇ ਫਿਰ ਤੁਹਾਡੇ ਅੰਦਰ ਵੀ ਪੂਰੀ ਤਰ੍ਹਾਂ ਸਹਿਮਤੀ ਨਹੀਂ ਹੈ ਐਸਜੀਪੀਸੀ ਦੇ ਜਾਂ ਬਾਕੀ ਦੇ। ਜਿਹੜੀਆਂ ਇਹ ਅਸਹਿਮਤੀਆਂ ਚੱਲ ਰਹੀਆਂ, ਧੱਕੇ ਨਾਲ ਗੱਡੇ ਨੂੰ ਧੱਕਾ ਦਾ ਕੇ ਮਤਲਬ ਤੁਸੀਂ ਅੱਗੇ ਤੋਰਨ ਦੀ ਜਿਹੜੀ ਗੱਲ ਹੈ ਨਾ, ਇਹਦੀ ਬਜਾਏ ਪਹਿਲਾਂ ਮਨ ਮੁਟਾਵ ਜਿਹੜੇ ਨੇ ਉਹਨਾਂ ਨੂੰ ਠੀਕ ਕਰ ਲਓ, ਉਹਨਾਂ ਦਾ ਕੋਈ ਸਾਂਝਾਪਣ ਕਰਕੇ ਕੋਈ ਜਾਇਜ਼ ਤਰੀਕੇ ਦੇ ਨਾਲ। ਪਹਿਲਾਂ ਤਾਂ ਜਥੇਦਾਰ ਸਾਹਿਬ ਦਾ ਵਿਧੀ ਵਿਧਾਨ ਬਣਾਉਣ ਦੇ ਕੁਐਸਚਨ ਨੇ, ਵੱਡਾ ਸਵਾਲ ਉਹ ਖੜਾ ਹੈ। ਜਥੇਦਾਰ ਸਾਹਿਬ ਨੇ ਆਪਣਾ ਤੋਰ ਲਿਆ ਵੀ ਆਪਾਂ ਫਿਲਮਾਂ ਦਾ ਕਰਦੇ ਹਾਂ, ਐਦੂ ਵੱਡਾ ਰੋਲ ਇਹਦੇ ਚ ਹੋਣਾ ਚਾਹੀਦਾ ਕਿ ਜੀ ਵਿਧੀ ਵਿਧਾਨ ਕਿਵੇਂ ਬਣੂਗਾ, ਸੇਵਾ ਮੁਕਤੀ ਕਿਵੇਂ ਹੋਏਗੀ, ਬਾਕੀ ਦੀ ਕੀ ਹੋਏਗੀ। ਤੇ ਸਭ ਤੋਂ ਬੜਾ ਜ਼ੋਰ ਜਿਹੜੇ ਬੇਸਿਕ ਫੰਕਸ਼ਨ ਤੇ ਦੇਣਾ ਚਾਹੀਦਾ, ਇੱਕ ਇੰਸਟੀਟਿਊਸ਼ਨ ਦੀ ਕ੍ਰੈਡੀਬਿਲਟੀ ਦਾਅ ਤੇ ਹੈ ਦੋ ਦਸੰਬਰ ਦੇ ਹੁਕਮਨਾਮਿਆਂ ਨੂੰ ਲੈ ਕੇ। ਜੇਕਰ ਐਸਜੀਪੀਸੀ ਵੀ ਔਰ ਬਾਕੀ ਵੀ ਲੋਕ ਇਹਦੇ ਤੇ ਧਿਆਨ ਦੇ ਦੇਣ, ਇਹਨੂੰ ਥੋੜਾ ਬਹੁਤ ਕਰੈਕਟ ਕਰ ਲੈਣ, ਤਾਂ ਬਹੁਤ ਸਾਰੀਆਂ ਚੀਜ਼ਾਂ ਅੱਗੇ ਕਰੈਕਟ ਹੁੰਦੀਆਂ ਜਾਣਗੀਆਂ ਮੇਰਾ ਖਿਆਲ।